ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਆਪਾਂ ਪਹੁੰਚੇ ਹਾਂ ਜੀ ਮਹਾਰਾਜਾ ਦਲੀਪ ਸਿੰਘ ਦੀ ਜਗ੍ਹਾ। ਆਹ ਤੁਸੀਂ ਦੇਖੋ, ਮਹਾਰਾਜਾ ਦਲੀਪ ਸਿੰਘ ਦੀ ਜਿਹੜੀ ਹੈ ਸਮਾਧ ਬਣੀ ਹੋਈ ਹੈ ਤੇ ਉਸ ਦੇ ਨਾਲ ਹੀ ਆਪਾਂ ਅੱਜ ਆਪਾਂ ਸਜਦਾ ਕਰਾਂਗੇ।
ਸਮਾਧ
ਉਹ ਫੁੱਲ ਲੈ ਕੇ ਆਏ ਹਾਂ ਮਹਾਰਾਜਾ ਦਲੀਪ ਸਿੰਘ ਦੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਇਹ ਜੀ ਸਾਡੇ ਸਿੱਖ ਰਾਜ ਦੇ ਆਖਰੀ ਮਹਾਰਾਜਾ ਸੀਗੇ, ਮਹਾਰਾਜਾ ਦਲੀਪ ਸਿੰਘ ਜੀ। ਤੇ ਇਹਨਾਂ ਦੇ ਨਾਲ ਹੀ ਆਪਾਂ ਤੁਹਾਨੂੰ ਦਰਸ਼ਨ ਕਰਾਉਂਦੇ ਆ ਜੀ। ਇਹਨਾਂ ਦੇ ਇਹ ਇਹਨਾਂ ਦੀ ਸੀਗੀ
ਬਾਬਾ ਦਲੀਪ ਸਿੰਘ।
ਮਹਾਰਾਣੀ ਬਾਬਾ, ਇਹਨਾਂ ਦੀ ਪਤਨੀ ਸੀਗੀ ਜੀ। ਨਾਲ ਇਹਨਾਂ ਦੀ ਵੀ ਜਗ੍ਹਾ ਜਿਹੜੀ ਇੱਥੇ ਬਣੀ ਹੋਈ ਹੈ ਮਹਾਰਾਜਾ ਮਹਾਰਾਣੀ ਬਾਬਾ ਦੀ। ਇਹਨਾਂ ਦੇ ਸੁਪੁੱਤਰ ਸਨ ਨਾਲ, ਉਹਨਾਂ ਦੀ ਵੀ ਜਗ੍ਹਾ ਸੁਪੁੱਤਰ ਦੀ ਵੀ ਮਹਾਰਾਜਾ ਜੀ ਉਹਨਾਂ ਦੀ ਬਣੀ ਹੋਈ ਹੈ।
ਕੀ ਨਾਮ ਹੈ ਬਾਈ?
ਅਲੈਗਜ਼ੈਂਡਰ।
ਓਕੇ।
ਹਾਂਜੀ, ਤੇ ਬਹੁਤ ਹੀ ਮਹਾਨ ਜਾਣੀ ਸਾਡੇ ਸਿੱਖ ਰਾਜ ਦਾ ਆਖਰੀ ਬਾਦਸ਼ਾਹ। ਸੋ ਬਹੁਤ ਬਹੁਤ ਧੰਨਵਾਦ ਹੈ ਜੀ ਸਾਡੇ ਸਿੰਘਾਂ ਦਾ ਜਿਹੜੇ ਸਾਨੂੰ ਲੈ ਕੇ ਆਏ, ਇੱਥੇ ਦਰਸ਼ਨ ਕਰਾਏ ਨੇ ਇਹਨਾਂ ਨੇ ਸਾਨੂੰ ਇਸ ਜਗ੍ਹਾ ਦੀ। ਮਹਾਰਾਜ ਕਿਰਪਾ ਕਰੇ ਸੱਚੇ ਪਾਤਸ਼ਾਹ। ਸੋ ਆਓ ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।